ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Rozana Spokesman. ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ ਵੱਲੋਂ ਅਸਤੀਫਾ ਦੇਣ ਜਾਂ ਅਸਤੀਫੇ ਦੀ ਪੇਸ਼ਕਸ਼ ਰੱਖਣ ਬਾਬਤ ਅਜਿਹੀ ਕੋਈ ਵੀ ਖਬਰ ਜਿਹੜੀ ਹੈ ਉਹ ਫਿਲਹਾਲ ਨਹੀਂ ਹੈ। ਇਸ ਨੂੰ ਵਿਰੋਧੀਆਂ ਦੀ ਸਾਜ਼ਿਸ਼ ਕਰਾਰ ਦੱਸਿਆ ਜਾ ਰਿਹਾ ਹੈ। ਜਿਹੜੇ ਕੁਝ ਸੂਤਰਾਂ ਤੋਂ ਇਹ ਖਬਰ ਦੀ ਕਨਫਰਮੇਸ਼ਨ ਲਈ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਾਣਬੁੱਝ ਕੇ ਇਦਾਂ ਦਾ ਏਜੰਡਾ ਨੈਰੇਟਿਵ ਸੈੱਟ ਕੀਤਾ ਜਾ ਰਿਹਾ ਹੈ। ਇਸ ਬਾਰੇ ਕਿਸੇ ਹੋਰ ਨੇ ਨਹੀਂ ਬਲਕਿ ਮੁੱਖ ਮੰਤਰੀ ਹੋਰਾਂ ਨੇ ਵੀ ਗਵਰਨਰ ਹਾਊਸ ਤੋਂ ਬਾਹਰ ਆ ਕੇ ਇਸ ਗੱਲ ਦਾ ਜ਼ਿਕਰ ਕੀਤਾ, ਜੋ ਤੁਹਾਡੇ ਮਨਾਂ ਚੱਲ ਰਿਹਾ ਉਹ ਅਜਿਹਾ ਕੁਝ ਨਹੀਂ ਹੈ। ਔਰ ਇਸ ਗੱਲ ਦਾ ਜ਼ਿਕਰ ਪਹਿਲਾਂ ਅਰਵਿੰਦ ਕੇਜਰੀਵਾਲ ਹੋਰਾਂ ਨੇ ਵੀ ਕੀਤਾ ਸੀਗਾ, ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਭਗਵੰਤ ਮਾਨ ਪੰਜ ਸਾਲ ਜਿਹੜੇ ਆ ਆਪਣੇ ਸੀਐਮਸ਼ਿਪ ਦੇ ਪੂਰੇ ਕਰਨਗੇ, ਹੋ ਸਕਦਾ ਕਿ ਅਗਲੀ ਵਾਰੀ ਵੀ ਜਿਹੜਾ ਹੈ ਉਹ ਹੁਣ ਜੇਕਰ ਲੋਕ ਜਿਹੜਾ ਫਤਵਾ ਦਿੰਦੇ ਆ। ਪਰ ਇਹ ਸਭ ਦੇ ਵਿੱਚ ਇੱਕ ਗੱਲ ਬੜੀ ਸੱਚੀ ਹੈ, ਉਹ ਇਹ ਕਿ ਕੈਬਨਿਟ ਦੇ ਵਿੱਚ ਫੇਰ ਬਦਲ ਹੋਣ ਜਾ ਰਿਹਾ ਹੈ। ਕੈਬਨਿਟ ਦੇ ਵਿੱਚ ਕੁਝ ਨਵੇਂ ਚਿਹਰੇ ਆਉਣ ਵਾਲੇ ਹੈ ਤੇ ਕਈਆਂ ਦੇ ਵਿਭਾਗ ਜਿਹੜੇ ਆ ਉਹ ਬਦਲ ਵੀ ਜਾ ਸਕਦੇ ਆ ਤੇ ਖੁੱਸ ਵੀ ਸਕਦੇ ਆ, ਕਿਉਂਕਿ ਕੈਬਨਿਟ reshuffle ਦੇ ਵਿੱਚ ਇਹ ਆਮ ਤੌਰ ਤੇ ਯਕੀਨੀ ਰਿਹਾ, ਚਾਹੇ ਕੋਈ ਵੀ ਸਰਕਾਰ ਹੋਵੇ, ਤਾਂ ਜਿੱਥੇ ਕੁਝ ਜਿਹੜੇ ਰੈਂਕ ਖਾਲੀ ਪਏ ਆ ਉੱਥੇ ਨਵਿਆਂ ਨੂੰ ਮੌਕਾ ਮਿਲ ਸਕਦਾ। ਔਰ ਇਹ ਗੱਲ ਲੁਧਿਆਣਾ ਵਾਸੀਆਂ ਦੇ ਨਾਲ ਵਾਅਦਾ ਕੀਤਾ ਗਿਆ ਸੀਗਾ, ਜੇਕਰ ਤੁਸੀਂ ਸੰਜੀਵ ਅਰੋੜਾ ਹੋਰਾਂ ਨੂੰ ਜਿਤਾ ਕੇ ਭੇਜਦੇ ਹੋ ਤਾਂ ਅਸੀਂ ਉਹਨਾਂ ਨੂੰ ਕੈਬਨਿਟ ਮੰਤਰੀ ਬਣਾ ਕੇ ਭੇਜਾਂਗੇ, ਜਿਵੇਂ ਜਲੰਧਰ ਵੇਲੇ ਵੀ ਇਹ ਵਾਅਦਾ ਕੀਤਾ ਗਿਆ ਸੀਗਾ। ਤਾਂ ਇਸ ਸਭ ਦੇ ਦਰਮਿਆਨ ਇੱਕ ਹੋਰ ਵੱਡੀ ਖਬਰ ਇਹ ਆ ਰਹੀ ਹੈ ਕਿ ਰਾਜ ਸਭਾ ਮੈਂਬਰ ਵੀ ਲੁਧਿਆਣਾ ਤੋਂ ਹੀ ਹੋ ਸਕਦੇ ਆ ਤੇ ਹੋ ਵੀ ਵਪਾਰੀ ਜਗਤ ਤੋਂ ਹੋ ਸਕਦੇ ਆ। ਤਾਂ ਵਪਾਰੀ ਜਗਤ ਦੇ ਨਾਲ ਜੁੜੇ ਹੋਏ ਲੋਕਾਂ ਦੇ ਲਈ ਇਹ ਇਹ ਡਬਲ ਰਿਲੀਫ ਤੇ ਖੁਸ਼ਖਬਰੀ ਵਾਲੀ ਖਬਰ ਹੋ ਸਕਦੀ ਹੈ ਕਿ ਕੈਬਨਿਟ ਦੇ ਵਿੱਚ ਨਵਾਂ ਚਿਹਰਾ ਵੀ ਵਪਾਰੀ ਜਗਤ ਤੋਂ ਤੇ ਰਾਜ ਸਭਾ ਦੇ ਵਿੱਚ ਵੀ ਵਪਾਰੀ ਜਗਤ ਦੇ ਵਿੱਚੋਂ ਜਿਹੜਾ ਹੈ ਉਹ ਹੋ ਸਕਦਾ ਹੈ। ਪਰ ਇਸ ਸਾਰੇ ਇਸ਼ੂ ਤੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਵੱਲੋਂ ਅਸਤੀਫੇ ਦੀ ਪੇਸ਼ਕਸ਼ ਦੀਆਂ ਖਬਰਾਂ ਸੰਬੰਧੀ ਮੁੱਖ ਮੰਤਰੀ Punjab ਭਗਵੰਤ ਮਾਨ ਹੋਰਾਂ ਦਾ ਸਵੇਰ ਵਾਲਾ ਬਿਆਨ ਜ਼ਰੂਰ ਸੁਣਾਂਗੇ।
ਜਿਹੜਾ ਸਰਕਾਰ ਤੇ ਰਾਜ ਭਵਨ ਦੇ ਵਿੱਚ ਜਿਹੜਾ ਤਾਲਮੇਲ ਜ਼ਰੂਰੀ ਹੈ ਫੈਸਲੇ ਲੈਣ ਵਾਸਤੇ, ਤਾਂ ਜਸਟ ਕਰਟਸੀ ਇੱਕ ਮੁਲਾਕਾਤ ਸੀ ਤੇ ਸ਼ਾਇਦ ਤੁਸੀਂ ਜੋ ਸੋਚੀ ਬੈਠੇ ਹੋ ਉਹ ਨਹੀਂ ਸੀ। ਅੱਜ ਮਾਨਯੋਗ ਰਾਜਪਾਲ Punjab ਉਹਨਾਂ ਨਾਲ ਮੁਲਾਕਾਤ ਸੀ ਔਰ ਬਹੁਤ ਸਾਰੀਆਂ ਗੱਲਾਂ, ਕਿਉਂਕਿ ਜਿਹੜਾ ਸਰਕਾਰ ਤੇ ਰਾਜ ਭਵਨ ਦੇ ਵਿੱਚ ਜਿਹੜਾ ਤਾਲਮੇਲ ਜ਼ਰੂਰੀ ਹੈ ਫੈਸਲੇ ਲੈਣ ਵਾਸਤੇ। ਤਾਂ ਜਸਟ ਕਰਟਸੀ ਇੱਕ ਮੁਲਾਕਾਤ ਸੀ ਤੇ ਸ਼ਾਇਦ ਤੁਸੀਂ ਜੋ ਸੋਚੀ ਬੈਠੇ ਹੋ।
ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ ਵੱਲੋਂ ਦਿੱਤਾ ਜਾ ਸਕਦਾ ਅਸਤੀਫਾ ਜਾਂ ਅਸਤੀਫੇ ਦੀ ਪੇਸ਼ਕਸ਼ ਸੰਬੰਧੀ ਜਿਹੜੀਆਂ ਖਬਰਾਂ ਜਾਂ ਜਿਹੜੇ ਇਸ ਤਰੀਕੇ ਦੇ ਨੈਰੇਟਿਵ ਸਿਰਜੇ ਜਾ ਰਹੇ ਨੇ, ਉਸ ਸੰਬੰਧੀ ਕੁਝ ਸਮਾਂ ਪਹਿਲਾਂ ਜਿਹੜਾ ਵਿਰਾਮ ਚਿੰਨ੍ਹ ਹੈ ਉਹ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਹੋਰਾਂ ਵੱਲੋਂ ਕੁਝ ਇਸੇ ਤਰੀਕੇ ਨਾਲ ਲਾਇਆ ਗਿਆ।
अब Punjab में सीएम चेंज करने जा रहे हैं, ऐसा है कुछ? विरोधियों को कुछ नहीं मिलता तो।
मान साहब पाँच साल पूरे करेंगे, आप चिंता मत कीजिए, और अगले पाँच साल भी पूरे करेंगे।
अब Punjab में सीएम चेंज करने जा रहे हैं, ऐसा है कुछ? विरोधियों को कुछ नहीं मिलता तो।
मान साहब पाँच साल पूरे करेंगे, आप चिंता मत कीजिए, और अगले पाँच साल भी पूरे करेंगे।
अब Punjab में सीएम चेंज करने जा रहे हैं, ऐसा है कुछ? विरोधियों को कुछ नहीं मिलता तो।
मान साहब पाँच साल पूरे करेंगे, आप चिंता मत कीजिए, और अगले पाँच साल भी पूरे करेंगे।
अब Punjab में सीएम चेंज करने जा रहे हैं, ऐसा है कुछ? विरोधियों को कुछ नहीं मिलता।
ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੀ ਸਾਂਝ ਪਾਉਣ ਲਈ ਸਾਡੇ ਪੱਤਰਕਾਰ ਸੁਮਿਤ ਇਸ ਵੇਲੇ ਜੁੜੇ ਆ। ਸੁਮਿਤ, ਜਿਹੜੇ ਅਸਤੀਫੇ ਦੀ ਪੇਸ਼ਕਸ਼ ਵਾਲੀ ਖਬਰ ਸੀ ਉਹਦਾ ਕੱਚ ਸੱਚ ਕੀ ਹੈ ਤੇ ਕੈਬਨਿਟ ਦੇ ਵਿੱਚ ਕਿਹੜੇ ਚਿਹਰਿਆਂ ਦੀ ਛਾਂਟੀ ਹੋ ਸਕਦੀ ਹੈ ਤੇ ਸ਼ਾਮਲ ਜਿਹੜੇ ਆ ਅਰੋੜਾ ਹੋਰਾਂ ਦੇ ਨਾਲ ਕਿਹੜੇ-ਕਿਹੜੇ ਹੋ ਸਕਦੇ ਆ?
ਤੋਂ ਤਕਰੀਬਨ ਲੁਧਿਆਣਾ ਬਾਈਪੋਲ ਤੋਂ ਪਹਿਲਾਂ ਇੱਕ ਚਰਚਾ ਵੱਡੇ ਤੌਰ ਤੇ ਚੱਲੀ ਸੀ ਕਿ ਕਈ ਲੋਕਾਂ ਦੇ ਅਸਤੀਫੇ ਲੈ ਚੁੱਕੇ ਨੇ, ਇੱਥੋਂ ਤੱਕ ਕਿ ਜਿਹੜੇ ਸਪੀਕਰ ਨੇ ਉਹਨਾਂ ਦੀ ਜਗ੍ਹਾ ਤੇ ਵੀ ਕਿਸੇ ਹੋਰ ਦਿੱਤੀ ਜਾਊਗੀ ਤੇ ਸਪੀਕਰ ਨੂੰ ਮੰਤਰੀ ਬਣਾਇਆ ਜਾਊਗਾ। ਕਈ ਅਜਿਹੀਆਂ ਚਰਚਾਵਾਂ ਨੇ ਜਿਹੜੀਆਂ ਉਹਨਾਂ ਨੇ ਬੜਾ ਜ਼ੋਰ ਫੜਿਆ ਸੀਗਾ। ਹਾਲਾਂਕਿ ਉਸੇ ਸਮੇਂ ਦੇ ਦੌਰਾਨ ਜੇ ਦੇਖਿਆ ਜਾਵੇ ਤਾਂ ਲੁਧਿਆਣਾ ਚੋਣ ਆ ਜਾਂਦੀ ਹੈ ਤੇ ਲੁਧਿਆਣਾ ਚੋਣ ਤੋਂ ਬਾਅਦ ਹੁਣ ਉਸ ਦੀ ਚਰਚਾ ਕਿ ਆਖਰ ਮੰਤਰੀ ਸੰਜੀਵ ਅਰੋੜਾ ਬਣ ਰਹੇ ਨੇ, ਤਾਂ ਕਿਉਂਕਿ ਸਰਕਾਰ ਦੇ ਕੋਲੇ ਦੋ ਹਜੇ ਵੀ ਸੀਟਾਂ ਖਾਲੀ ਨੇ ਸੰਜੀਵ ਅਰੋੜਾ ਸਮੇਤ, ਤਾਂ ਕੀ ਕਿਸੇ ਹੋਰ ਨੂੰ ਵੀ ਨਾਲ ਮੰਤਰੀ ਦੀ ਜ਼ਿੰਮੇਵਾਰੀ ਦਿੱਤੀ ਜਾਊਗੀ? ਕਿਉਂਕਿ ਸਪੋਰਟਸ ਡਿਪਾਰਟਮੈਂਟ ਵੀ Punjab ਦੇ ਜਿਹੜੇ ਮੁੱਖ ਮੰਤਰੀ ਵੀ ਬੇਹੱਦ ਸੰਜੀਦਾ ਨੇ ਸਪੋਰਟਸ ਨੂੰ ਲੈ ਕੇ, ਤੇ ਸਪੋਰਟਸ ਡਿਪਾਰਟਮੈਂਟ ਹਜੇ ਖਾਲੀ ਪਿਆ ਹੈਗਾ ਵੱਡੇ ਤੌਰ ਦੇ ਉੱਤੇ। ਹਾਲਾਂਕਿ ਹੋਰ ਵੀ ਕਈ ਡਿਪਾਰਟਮੈਂਟਾਂ ਦੇ ਪੋਰਟਫੋਲੀਓ ਹੈਗੇ ਨੇਗੇ ਜਿਹੜੇ ਦਿੱਤੇ ਜਾ ਸਕਦੇ ਨੇ। ਹੁਣ ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਜਦੋਂ ਜਿਹੜੇ ਮੰਤਰੀਆਂ ਨੇ ਅਸਤੀਫੇ ਨੂੰ ਲੈ ਕੇ, ਚਾਰ ਮੰਤਰੀਆਂ ਦੇ ਅਸਤੀਫੇ ਨੂੰ ਲੈ ਕੇ ਗੱਲ ਸੀਗੀ, ਤੇ ਇਹ ਵੀ ਨੂੰ ਮੰਤਰੀ ਬਣਾਇਆ ਜਾ ਸਕਦਾ ਹੈਗਾ ਤੇ ਖੇਤੀਬਾੜੀ ਵਰਗਾ ਕੋਈ ਵੱਡਾ ਡਿਪਾਰਟਮੈਂਟ ਦਿੱਤਾ ਜਾ ਸਕਦਾ, ਤੇ ਜਿਹੜੇ ਪਹਿਲਾਂ ਮੰਤਰੀ ਹਟਾਏ ਗਏ ਸੀਗੇ ਅੰਮ੍ਰਿਤਸਰ ਕੰਨੀਓਂ, ਉਹਨਾਂ ਨੂੰ ਜ਼ਿੰਮੇਵਾਰੀ ਸਪੀਕਰ ਦੀ ਦਿੱਤੀ ਜਾ ਸਕਦੀ ਹੈ। ਪਰ ਇਸ ਸਭ ਦੇ ਵਿੱਚ ਦੇਖੀਏ ਤਾਂ ਹੁਣ ਅੱਜ ਦੇ ਘੜੀ ਦੇ ਦੌਰਾਨ, ਕਿਉਂਕਿ ਲੁਧਿਆਣਾ ਚੋਣ ਦੇ ਵਿੱਚ ਸਾਰੇ ਮੰਤਰੀ ਦੇਖੇ ਨੇ, ਜੀ ਤੋੜ ਮਿਹਨਤ ਕਰਦੇ ਦਿਖੇ ਨੇ, ਉਦੋਂ ਬਾਅਦ ਜਿਹੜੀ ਹੁਣ ਸਿਚੁਏਸ਼ਨ ਬਣੀ ਹੈ ਉਹ ਪੁਰਾਣਾ ਚੈਪਟਰ ਜਿਵੇਂ ਕਹਿ ਦਿੰਦੇ ਆ ਵੀ ਫਾੜ ਕੇ ਇੱਕ ਪਾਸੇ ਰੱਖ ਦਿੱਤਾ ਗਿਆ, ਤਾਂ ਉਹ ਚੈਪਟਰ ਹੁਣ ਬਿਲਕੁਲ ਦੁਬਾਰੇ ਬੰਦ ਹੋ ਗਿਆ। ਇਹ ਚਰਚਾਵਾਂ ਦੇ ਵਿੱਚ ਹੁਣ ਨਵੀਆਂ ਚਰਚਾਵਾਂ ਕੀ ਨੇ? ਇੱਕ ਤਾਂ ਸੰਜੀਵ ਅਰੋੜਾ ਦਾ ਤਾਂ ਚਲੋ ਐਲਾਨ ਕਰਤਾ ਮੁੱਖ ਮੰਤਰੀ ਨੇ, ਕਹਿ ਵੀ ਦਿੱਤਾ ਹੈਗਾ, ਤੇ ਉਹਨਾਂ ਦੀ ਤਾਂ ਸ਼ਾਮਲ ਹੋਣਾ ਕਿਤੇ ਨਾ ਕਿਤੇ ਪੱਕਾ ਹੋ ਚੁੱਕਿਆ। ਜ਼ਿੰਮੇਵਾਰੀ ਕਿਹੜੀ ਮਿਲੂ, ਉਹ ਵੀ ਲਗਭਗ ਲਗਭਗ ਲੱਗਦਾ ਵੀ ਇੰਡਸਟਰੀ ਡਿਪਾਰਟਮੈਂਟ ਦਿੱਤਾ ਜਾ ਸਕਦਾ, ਕਿਉਂਕਿ ਖੁਦ ਇੰਡਸਟਰੀ ਨਾਲ ਆਉਂਦੇ ਨੇ। ਹੁਣ ਦੂਜੇ ਪਾਸੇ ਇਹ ਹੈ ਵੀ ਸਪੋਰਟਸ ਡਿਪਾਰਟਮੈਂਟ ਨੂੰ ਲੈ ਕੇ ਇੱਕ ਵਾਰੀ ਫਿਰ ਤੋਂ ਚਰਚਾ ਇਹ ਚੱਲੀ ਹੈ ਕਿ ਜਿਹੜਾ ਸਪੋਰਟਸ ਡਿਪਾਰਟਮੈਂਟ ਹੈ ਉਹ ਅੰਮ੍ਰਿਤਸਰ ਕੰਨੀ ਦੇ ਕਿਸੇ ਵਿਧਾਇਕ ਨੂੰ ਦਿੱਤਾ ਜਾ ਸਕਦਾ ਹੈਗਾ। ਹਾਲਾਂਕਿ ਨਾਮ ਵੀ ਕਾਫੀ ਚਰਚਾ 'ਚ ਚੱਲ ਰਿਹਾ ਹੈ। ਉਸ ਤੋਂ ਬਾਅਦ ਜਿਹੜੇ ਇਹ ਹੁਣ ਸਭਾ ਸੀਟ ਦਾ ਵੀ ਤੋਹਫਾ ਜਿਹੜਾ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗ ਰਿਹਾ ਹੈ ਕਿ ਉਹ ਲੁਧਿਆਣਾ ਨੂੰ ਹੀ ਦਿੱਤਾ ਜਾ ਸਕਦਾ ਤੇ ਲੁਧਿਆਣਾ ਦੇ ਹੀ ਕਿਸੇ ਵੱਡੇ ਇੰਡਸਟਰੀਲਿਸਟ ਹੋ ਸਕਦੇ ਨੇ, ਕਿਉਂਕਿ ਮੁੱਖ ਮੰਤਰੀ ਨੂੰ ਜਦੋਂ ਅੱਜ ਸਵਾਲ ਪੁੱਛਿਆ ਗਿਆ ਸੀਗਾ ਕਿ ਕੋਈ ਇੰਡਸਟਰੀ ਦੇ ਨਾਲ ਜੁੜਿਆ ਰਾਜ ਸਭਾ ਹੋ ਸਕਦਾ, ਤਾਂ ਮੁੱਖ ਮੰਤਰੀ ਨੇ ਮਨਾ ਨਹੀਂ ਕਰਿਆ ਸੀ, ਪਰ ਉਹਨਾਂ ਨੇ ਇਹ ਜ਼ਰੂਰ ਕਿਹਾ ਸੀ ਕਿ ਇੰਡਸਟਰੀ ਵੀ ਸਾਡਾ ਇੱਕੋ ਵਰਗ ਹੈ ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਜਾਂ ਲੀਡਰ ਹੈਗੇ ਨੇਗੇ, ਤਾਂ ਫਿਰ ਉਹ ਜੇਕਰ ਕੋਈ ਇੰਡਸਟਰੀ ਵਾਲਾ ਵੀ ਆਉਂਦਾ ਤਾਂ ਉਹਦੇ ਤੋਂ ਗੁਰੇਜ਼ ਨਹੀਂ ਹੋਣਾ ਚਾਹੀਦਾ। ਇਸ ਚੀਜ਼ ਤੇ ਤਾਂ ਮੁੱਖ ਮੰਤਰੀ ਨੇ ਵੀ ਖੁਦ ਇਸ ਤਰਕ ਤੋਂ ਮੰਨਿਆ ਜਾ ਸਕਦਾ ਕਿ ਜਿਹੜਾ ਸੰਜੀਵ ਅਰੋੜਾ ਦੀ ਇਲੈਕਸ਼ਨ ਦੇ ਵਿੱਚ ਵੱਡੇ ਤੌਰ ਦੇ ਉੱਤੇ ਜ਼ਿੰਮੇਵਾਰੀ ਜਿਸ ਇੰਡਸਟਰੀ ਨੇ ਸਾਂਭੀ ਤੇ ਹੋ ਕੇ ਹੈ ਜਿਹੜਾ ਉਹਨਾਂ ਨੇ ਕਿਤੇ ਨਾ ਕਿਤੇ ਉਹਨਾਂ ਦੀ ਪ੍ਰਚਾਰ ਵੀ ਕਰਿਆ ਗੱਜ ਵੱਜ ਕੇ, ਤਾਂ ਨਾਮ ਲੁਧਿਆਣੇ ਤੋਂ ਰਾਜ ਸਭਾ ਮੈਂਬਰ ਹੋ ਸਕਦਾ ਹੈ ਜਿਹੜਾ ਲਗਾਤਾਰ ਚਰਚਾ ਚੱਲ ਰਹੀ ਹੈ।
ਜੀ। ਅੱਛਾ ਸੁਮਿਤ, ਇੱਕ ਹੋਰ ਗੱਲ ਹੈ, ਇਸ ਸੰਬੰਧੀ ਕੋਈ ਸਪੀਕਰ ਨੂੰ ਲੈ ਕੇ ਜਾਂ ਫਿਰ ਡਿਪਟੀ ਸੀਐਮ ਨੂੰ ਲੈ ਕੇ ਵੀ ਕੋਈ ਚਰਚਾਵਾਂ, ਕੋਈ ਅਜਿਹੀਆਂ ਖਬਰਾਂ ਹਨ?
ਦੇਖੋ, ਮੰਤਰੀ ਹੈਗੇ ਨੇ, ਹਰ ਵਾਰੀ ਚਰਚਾ ਇਹ ਹੁੰਦੀ, ਡਿਪਟੀ ਹਰ ਵਾਰੀ ਅਸੀਂ ਵੀ ਰਿਪੋਰਟ ਕਰਦੇ ਹਾਂ ਇਸ ਚੀਜ਼ ਨੂੰ ਲੈ ਕੇ ਪਾਰਟੀ ਦੇ ਵੱਲੋਂ।
ਸੁਮਿਤ, ਤੁਹਾਡੀ ਆਵਾਜ਼ ਜਿਹੜੀ ਆ ਉਹ ਕੱਟ ਰਹੀ ਆ, ਸਮਝਣ ਦੇ ਵਿੱਚ ਕਾਫੀ ਦਿੱਕਤ ਦਰਪੇਸ਼ ਆ ਰਹੀ ਹੈ। ਜਿਹੜਾ ਸਵਾਲ ਉਹ ਡਿਪਟੀ ਸੀਐਮ ਤੇ ਸਪੀਕਰ ਨੂੰ ਲੈ ਕੇ ਆ ਕਿ ਉਹਦੇ ਵਿੱਚ ਵੀ ਕੋਈ ਚੇਂਜਸ ਜਿਹੜੇ ਆ ਉਹ ਹੋ ਸਕਦੇ ਆ?
ਦੇਖੋ, ਸਪੀਕਰ ਨੂੰ ਲੈ ਕੇ ਜੇ ਕਹੀਏ ਕਿ ਇੱਕ ਸਮੇਂ ਦੇ ਦੌਰਾਨ ਚਰਚਾ ਜ਼ਰੂਰ ਉੱਠੀ ਸੀ, ਹਾਲਾਂਕਿ ਅੱਜ ਦੀ ਘੜੀ ਇਹ ਚਰਚਾ ਨਹੀਂ ਹੈਗੀ। ਇਹ ਚਰਚਾ ਠੀਕ ਉਸੇ ਸਮੇਂ ਦੇ ਦੌਰਾਨ ਸੀ ਜਦੋਂ ਚਾਰ ਮੰਤਰੀਆਂ ਦੇ ਅਸਤੀਫੇ ਕੀ ਲੈ ਕੇ ਰੱਖ ਲਏ ਗਏ ਨੇ, ਇਹ ਚਰਚਾ ਕਿਤੇ ਨਾ ਕਿਤੇ ਵੱਡੇ ਤੌਰ ਤੇ ਸਰਗਰਮ ਹੋਈ ਸੀ।
ਹੂੰ
ਤਾਂ ਉਸ ਸਮੇਂ ਦੇ ਦੌਰਾਨ ਇਹ ਸੀ ਵੀ ਕਿਵੇਂ ਕਿਵੇਂ ਆਖਰਕਾਰ ਡਿਪਾਰਟਮੈਂਟ ਦਿੱਤੇ ਜਾਣਗੇ, ਕਿਉਂਕਿ ਜੇਕਰ ਕਿਸੇ ਨੂੰ ਹਟਾਇਆ ਜਾਂਦਾ ਤਾਂ ਸਵਾਲ ਇਹ ਵੀ ਹੁੰਦਾ ਵੀ ਫਿਰ ਲਾਇਆ ਕੌਣ ਜਾ ਰਿਹਾ ਹੈ।
ਹੂੰ
ਤੇ ਉਸ ਸਮੇਂ ਦੇ ਦੌਰਾਨ ਚਰਚਾ ਇਹ ਤੌਰ ਤੇ ਸਾਹਮਣੇ ਆਈ ਸੀ ਵੀ ਅੰਮ੍ਰਿਤਸਰ ਅੰਮ੍ਰਿਤਸਰ ਸਾਹਿਬ ਕੰਨੀ ਦੇ ਜਿਹੜੇ ਇੱਕ ਮੰਤਰੀ ਨੂੰ ਜ਼ਿੰਮੇਵਾਰੀ ਵਾਪਸ ਲੈ ਲਈ ਗਈ ਸੀ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ ਸਪੀਕਰ ਦੀ, ਤੇ ਸਪੀਕਰ ਨੂੰ ਦਿੱਤੀ ਜਾ ਸਕਦੀ ਹੈ ਖੇਤੀਬਾੜੀ ਵਰਗੇ ਵੱਡੇ ਕਿਸੇ ਕਿਸੇ ਹੋਰ ਕਿਸੇ ਵੀ ਡਿਪਾਰਟਮੈਂਟ ਦੀ।
ਅੱਛਾ, ਹੁਣ ਧੁੜਕੂ ਕਈਆਂ ਨੂੰ ਲੱਗਿਆ ਹੋਇਆ।
ਪਰ
ਹੁਣ ਇਸ ਸਭ ਦੇ ਵਿੱਚ ਇਹ ਗੱਲ ਵੀ ਬੜੀ ਹੈ ਕਿ ਜਿਹੜੇ ਨਵਾਂ ਕੋਈ ਐਡ ਹੋ ਸਕਦਾ, ਕਿਹੜਾ ਹੋ ਸਕਦਾ, ਜਿਹੜਾ ਪਹਿਲੀ ਵਾਰੀ ਜਿੱਤ ਕੇ ਆਇਆ ਹੈ ਜਾਂ ਜਿਹੜਾ ਦੋ ਵਾਰੀ ਟਰਮ ਪੂਰੀ ਕਰ ਚੁੱਕਿਆ, ਉਹਨਾਂ ਦੇ ਵਿੱਚੋਂ ਜਿਨ੍ਹਾਂ ਦੀ ਲੰਬੇ ਚਿਰ ਤੋਂ ਆਸ ਹੈ, ਉਹਨਾਂ ਦੀ ਆਸਾਂ ਉਮੀਦਾਂ ਤੇ ਬੂਰ ਪੈ ਸਕਦਾ।
ਦੇਖੋ ਰਣਜੋਤ, ਜੇ ਨਾਮ ਤਾਂ ਨਹੀਂ ਸਿੱਧੇ ਰੂਪ ਚ ਲਵਾਂਗੇ ਵੀ ਕਿਹਦੀ ਚਰਚਾ ਵੱਡੇ ਤੌਰ ਤੇ ਆ, ਪਰ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਨਵੀਂ ਐਂਟਰੀ ਸੰਜੀਵ ਅਰੋੜਾ ਦੇ ਨਾਲ ਹੋ ਸਕਦੀ ਹੈ, ਤਾਂ ਲਗਭਗ ਹੁਣ ਤੱਕ ਤਾਂ ਇਹ ਪਤਾ ਲੱਗਿਆ ਵੀ ਉਹ ਦੋ ਟਰਮਾਂ ਦਾ ਜਿੱਤਿਆ ਹੋਇਆ ਵਿਧਾਇਕ ਨਹੀਂ, ਬਲਕਿ ਇੱਕੋ ਹੀ ਟਰਮ ਦਾ ਜਿੱਤਿਆ ਹੋਇਆ, ਯਾਨੀ ਕਿ ਨਵੇਂ ਵਿਧਾਇਕਾਂ ਦੇ ਵਿੱਚੋਂ ਹੋ ਸਕਦਾ ਹੈਗਾ, ਕਿਉਂਕਿ ਜਿੰਨੇ ਵੀ ਜਿਹੜੇ ਪੁਰਾਣੇ ਜਿੱਤੇ ਹੋਏ, ਯਾਨੀ ਕਿ ਸੈਕਿੰਡ ਟਰਮ ਜਿਹੜੇ ਜਿੱਤੇ ਹੋਏ ਵਿਧਾਇਕ।
ਅੱਛਾ, ਚਲੋ ਆਪਾਂ ਬਾਹਲੀ ਗੱਲ ਤਾਂ ਨਹੀਂ ਖੋਲਦੇ। ਉਹਦੇ ਵਿੱਚ ਇੱਕ ਗੱਲ ਇਹ ਵੀ ਹੈ ਕਿ ਇਹ ਵੀ ਹੋ ਸਕਦਾ ਹੈ ਕਿ ਉਹਨਾਂ ਨੇ ਪਾਰਟੀ ਦੇ ਵਿੱਚ ਕਿਸੇ ਅਹਿਮ ਅਹੁਦੇ ਦੇ ਉੱਤੇ ਜ਼ਿੰਮੇਵਾਰੀ ਜਿਹੜੀ ਹੈ ਨਿਭਾਈ ਹੋ ਸਕਦੀ ਹੈ।
ਬਿਲਕੁਲ ਇਹ ਕਹਿ ਸਕਦੇ ਹਾਂ, ਕਿਉਂਕਿ ਜ਼ਾਹਿਰ ਦੀ ਗੱਲ ਹੈ ਵੀ ਕਿਸੇ ਨੂੰ ਵੀ ਜਦੋਂ ਜ਼ਿੰਮੇਵਾਰੀ ਦਿੱਤੀ ਜਾਂਦੀ ਆ ਨਵਜੋਤ, ਤਾਂ ਜ਼ਾਹਿਰ ਦੀ ਗੱਲ ਆ ਉਹਦੇ ਕੋਲ ਪਹਿਲਾਂ ਕੋਈ ਨਾ ਕੋਈ ਵੱਡੀ ਜ਼ਿੰਮੇਵਾਰੀ ਜ਼ਰੂਰ ਹੁੰਦੀ ਹੈ ਤੇ ਹੁਣ ਤੱਕ ਦਾ ਲਗਭਗ ਲਗਭਗ ਇਤਿਹਾਸ ਵੀ ਇਹੀ ਰਿਹਾ। ਹੁਣ ਚਾਹੇ ਮਿਨਿਸਟਰ ਦੀ ਗੱਲ ਜਿਵੇਂ ਤੁਸੀਂ ਕਿਹਾ ਵੀ ਕਈਆਂ ਦੇ ਵਿੱਚ ਉਹ
ਬਣਦਾ ਠਣਦਾ ਨੌਜਵਾਨ ਚਿਹਰਾ ਹੋ ਸਕਦਾ।
ਬਿਲਕੁਲ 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 ਤੁਸੀਂ ਜਿਸ ਤਰਫ ਜੇ ਕਹੀਏ ਨਵਜੋਤ ਇਸ਼ਾਰਾ ਕਰ ਰਹੇ ਹੋ, ਬਿਲਕੁਲ ਅੰਮ੍ਰਿਤਸਰ ਦੇ ਵਿੱਚ ਹੁਣ ਪਤਾ ਹੀ ਹੈ ਸਾਨੂੰ ਕਿੰਨੇ ਕੁ ਵਿਧਾਇਕ ਨੇ ਤੇ ਕਿੰਨਿਆਂ ਨੂੰ ਜ਼ਿੰਮੇਵਾਰੀ ਦਿੱਤੀ ਤੇ ਕਿੰਨਿਆਂ ਤੋਂ ਲੈ ਲਈ ਗਈ ਆ, ਤੇ ਨਵਾਂ ਨੌਜਵਾਨ ਚਿਹਰਾ ਹੋ ਸਕਦਾ ਹੈਗਾ।
ਚਲੋ ਹੂੰ
ਤਾਈਓ ਕਰਕੇ ਸਪੋਰਟਸ ਡਿਪਾਰਟਮੈਂਟ ਦੀ ਮੈਂ ਗੱਲ ਆਖੀ ਹੈ ਕਿ ਸਪੋਰਟਸ ਡਿਪਾਰਟਮੈਂਟ ਉਹਨੂੰ ਦਿੱਤਾ ਜਾ ਸਕਦਾ। ਤੇ ਜਿਹੜੀ ਧੜਕੂ ਦੀ ਤੁਸੀਂ ਗੱਲ ਕਰੀਏ, ਧੜਕੂ ਦੇਖੋ ਜਿਹੜਾ ਆਮ ਆਦਮੀ ਪਾਰਟੀ ਨੇ ਜੇ ਕਹੀਏ ਕਿ ਪੂਰਾ ਇੱਕ ਸਟਰਕਚਰ ਰਿਹਾ ਹੁਣ ਤੱਕ ਦਾ, ਉਹਦੇ ਵਿੱਚ ਕਈਆਂ ਦੀ ਕੁਰਸੀ ਗਈ ਤੇ ਕਈਆਂ ਨੂੰ ਕੁਰਸੀ ਮਿਲੀ ਹੈਗੀ, ਕਈਆਂ ਦੀ ਜ਼ਿੰਮੇਵਾਰੀਆਂ ਜਾ ਕੇ ਕਈਆਂ ਨੂੰ ਨਵੀਆਂ ਮਿਲੀਆਂ ਦਿਨਾਂ ਦੇ ਦੌਰਾਨ ਤੇ ਦੋ ਹਜ਼ਾਰ ਸਤਾਈ ਨੂੰ ਲੈ ਕੇ ਲਗਾਤਾਰ ਲਏ ਜਾ ਰਹੇ ਨੇ।
ਹੂੰ
ਉਹਨਾਂ ਦੇ ਵਿੱਚ ਹੀ ਹੋ ਸਕਦਾ ਹੈ ਕਿ ਜੇ ਉਹ ਚਾਰ ਅਸਤੀਫਿਆਂ ਦੀ ਗੱਲ ਚੱਲੀ ਸੀ ਤਾਂ ਕੀ ਉਸ ਨੂੰ ਲੈ ਕੇ ਹੁਣ ਫਾਈਨਲ ਫੈਸਲਾ ਹੋ ਜਾਊਗਾ ਤੇ ਉਹਦੀ ਮੋਹਰ ਇਹ ਕਹਿ ਸਕਦੇ ਆ ਵੀ ਕੱਲ ਨੂੰ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਜਾਣਗੇ ਦਿੱਲੀ ਦੇ ਵਿੱਚ, ਉਹ ਕਿਉਂਕਿ ਉਹਨਾਂ ਨੇ ਵੀ ਸਪਸ਼ਟ ਕਰਤਾ ਹੈ ਖੁਦ ਨਹੀਂ ਕਿ ਉੱਥੇ ਜਿਹੜੇ ਗੁਜਰਾਤ ਦੇ ਜਿੱਤੇ ਬਾਈਪੋਲ ਦੇ ਉੱਥੇ ਜੇਤੂ ਉਮੀਦਵਾਰ ਨੇ ਤੇ ਦੂਜੇ ਪਾਸੇ ਸਾਡੇ ਲੁਧਿਆਣੇ ਦੇ, ਤਾਂ ਉਹਨਾਂ ਦੀ ਜਦੋਂ ਕੱਲ ਨੂੰ ਉੱਥੇ ਧੰਨਵਾਦੀ ਦੌਰਾ ਤਾਂ ਜ਼ਾਹਿਰ ਦੀ ਗੱਲ ਹੈ ਜਦ ਲੀਡਰ ਜੁੜਨਗੇ ਤਾਂ ਸਿਰ ਜੋੜ ਕੇ ਬੈਠਣਗੇ ਲੀਡਰ, ਤਾਂ ਉਹਨਾਂ ਦੀਆਂ ਚਰਚਾਵਾਂ ਤਾਂ ਇਸ ਗੱਲ ਨੂੰ ਲੈ ਕੇ ਹੋਣਗੀਆਂ ਤੇ ਲਾਜ਼ਮੀ ਗੱਲ ਹੈ ਵੀ ਆਪਦੀ ਹਾਈ ਕਮਾਂਡ ਦੇ ਨਾਲ ਮੁੱਖ ਮੰਤਰੀ ਨਵੇਂ ਚਿਹਰੇ ਨੂੰ ਲੈ ਕੇ ਡਿਸਕਸ਼ਨ ਜ਼ਰੂਰ ਹੋਊਗੀ। ਕੱਲ ਦਾ ਦਿਨ ਹੈ ਜਿਹੜਾ ਉਹ ਬਹੁਤ ਮਾਇਨੇ ਰਹੂਗਾ ਜਦੋਂ ਮੁੱਖ ਮੰਤਰੀ ਦਿੱਲੀ ਦੇ ਵਿੱਚ ਹੋਣਗੇ ਤੇ ਖਾਸ ਕਰਕੇ ਜਦੋਂ ਆਫ ਸਕਰੀਨ ਹੋਣਗੇ, ਯਾਨੀ ਕਿ ਜਦੋਂ ਇਹ ਪ੍ਰੋਗਰਾਮ ਖਤਮ ਹੋ ਗਿਆ, ਜਦੋਂ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਨਾਲ ਜਾਂ ਬਾਕੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨਾਲ ਗੱਲ ਕਰਨਗੇ, ਉਹ ਬਹੁਤ ਅਹਿਮ ਹੋਊਗਾ ਉਹ ਪਲ ਕਿ ਆਖਰ ਕਿਤੇ ਕਿਸੇ ਦੇ ਨਾਂ ਦੀ ਪਰਚੀ ਹੈ ਜਿਹੜੀ ਉਹ ਫੜ ਨਾ ਜਾਵੇ।
ਜੀ ਠੀਕ ਹੈ, ਜਾਣਕਾਰੀ ਦੀ ਸਾਂਝ ਪਾਉਣ ਲਈ ਸ਼ੁਕਰੀਆ। ਸੋ ਸਾਡੇ ਪੱਤਰਕਾਰ ਸੁਮਿਤ ਸੀਗੇ ਜਿਹੜੇ ਤਮਾਮ ਜਿਹੜਾ ਇਹ ਸਾਰਾ ਸਿਨੈਰੀਓ ਉਸ ਦੇ ਬਾਰੇ ਜਾਣਕਾਰੀ ਦੀ ਸਾਂਝ ਪਾ ਰਹੇ ਸੀਗੇ। ਪਰ ਗੱਲ ਇਹ ਹੈ ਕਿ ਮੋਗਾ ਨੇ ਬਹੁਤ ਹਮੇਸ਼ਾ Punjab ਦੀ ਪੋਲਿਟਿਕਸ ਦੇ ਵਿੱਚ ਇੰਪੋਰਟੈਂਟ ਰੋਲ ਪਲੇ ਕੀਤਾ ਤੇ ਇਸ਼ਾਰਾ ਤੁਸੀਂ ਇਸ ਗੱਲ ਤੇ ਸੁਮਿਤ ਹੋਰਾਂ ਦੇ ਕੀਤੀ ਸਾਂਝੀ ਜਾਣਕਾਰੀ ਤੋਂ ਵੀ ਸਮਝ ਸਕਦੇ ਹੋ ਤੇ ਨਵਾਂ ਚਿਹਰਾ ਜਿਹੜਾ ਹੈ ਉਹ ਉਹ ਸ਼ਾਮਲ ਕੈਬਨਿਟ ਦੇ ਵਿੱਚ ਅਰੋੜਾ ਹੋਰਾਂ ਤੋਂ ਹੋ ਸਕਦਾ ਹੈ ਤੇ ਕੁਝ ਵਿਭਾਗਾਂ ਦੇ ਵਿੱਚ ਜਿਹੜੇ ਫੇਰ ਬਦਲ ਆ ਉਹ ਵੀ ਤੈਅ ਆ ਤੇ ਲੁਧਿਆਣਾ ਤੋਂ ਹੀ ਔਰ ਵਪਾਰੀ ਜਗਤ ਤੋਂ ਰਾਜ ਸਭਾ ਦੇ ਲਈ ਨਵਾਂ ਮੈਂਬਰ ਜਿਹੜਾ ਹੈ ਉਹ ਭੇਜਿਆ ਜਾ ਸਕਦਾ ਆਮ ਆਦਮੀ ਪਾਰਟੀ ਦੇ ਵੱਲੋਂ। ਔਰ ਦੋ ਸੀਟਾਂ ਦੇ ਉੱਤੇ ਜਿੱਤ ਤੋਂ ਬਾਅਦ ਜਿਹੜੇ ਦਿੱਲੀ ਦਰਬਾਰ ਦੇ ਵਿੱਚ ਜਸ਼ਨ ਦੇ ਪ੍ਰੋਗਰਾਮ ਉਲੀਕੇ ਗਏ ਆ, ਉਸ ਪਟਾਰੀ ਦੇ ਵਿੱਚੋਂ ਕਿਹਦੀ ਲਾਟਰੀ ਨਿਕਲਦੀ ਹੈ, ਇਹ ਬਹੁਤ ਵੇਖਣ ਵਾਲੀ ਤੇ ਖਾਸ ਗੱਲ ਹੈ। ਔਰ ਇਹਦੇ ਵਿੱਚ ਕੋਈ ਲੰਬੀ ਕਹਾਣੀ ਨਹੀਂ ਤੇ ਦੋ ਚਾਰ ਦਿਨਾਂ ਬਾਅਦ ਇਹ ਜਿਹੜੀ ਪਿਕਚਰ ਹੈ ਬਿਲਕੁਲ ਇਹ ਜਿਹੜੀ ਬਲਰ ਤੋਂ ਫੋਕਸਡ ਹੋ ਜਾਏਗੀ ਔਰ ਨਾਮ ਜਿਹੜੇ ਹੈ ਉਸ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਪਰ ਅਸਤੀਫਾ ਦੇਣ ਦੀ ਪੇਸ਼ਕਸ਼ ਦੀਆਂ ਖਬਰਾਂ ਤੇ ਬਾਅਦ ਜਿਹੜਾ ਹੈ ਬਿਆਨ ਬੜਾ ਇੰਪੋਰਟੈਂਟ ਹੈ, ਉਹ ਸੁਣਾਂਗੇ।
मान साहब पाँच साल पूरे करेंगे, आप चिंता मत कीजिए, और अगले पाँच साल भी पूरे करेंगे।
अब Punjab में।
ਅੱਜ ਮਾਨਯੋਗ ਰਾਜਪਾਲ Punjab, ਉਹਨਾਂ ਨਾਲ ਮੁਲਾਕਾਤ ਸੀ ਔਰ ਬਹੁਤ ਸਾਰੀਆਂ ਗੱਲਾਂ, ਕਿਉਂਕਿ ਜਿਹੜਾ ਸਰਕਾਰ ਤੇ ਰਾਜ ਭਵਨ ਦੇ ਵਿੱਚ ਜਿਹੜਾ ਤਾਲਮੇਲ ਜ਼ਰੂਰੀ ਹੈ ਫੈਸਲੇ ਲੈਣ ਵਾਸਤੇ।